ਸੋਰਠ ਮਹੱਲਾ ਤੀਜਾ ਘਰ ਪਹਿਲਾ ਤਿਤੁਕੀ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭਗਤਾ ਦੀ ਸਦਾ ਤੂ ਰਖਦਾ ਹਰਿ ਜੀਉ ਧੁਰਿ ਤੂ ਰਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲਏ ਹਰਿ ਜੀਉ ਹਰਣਾਖਸ ਮਾਰ ਪਚਾਇਆ। ਭਗਤਾ ਦੀ ਸਦਾ ਤੂੰ ਰੱਖਦਾ ਹਰਿ ਜੀਉ ਧੁਰਿ ਤੂ ਰਖਦਾ ਆਇਆ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਸੋਰਠ ਦੇ ਵਿੱਚ ਅੰਗ ਛੇ ਸੌ ਸੈਂਤੀ ਛੇ ਸੌ ਅਠੱਤੀ ਦੇ ਉੱਪਰ ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਭਗਤਾ ਦੀ ਸਦਾ ਤੂੰ ਰੱਖਦਾ ਹਰਿ ਜੀਉ, ਅਰਥਾਤ ਕਿ ਹੇ ਹਰੀ ਪਰਮੇਸ਼ਰ ਜੀਓ, ਤੂੰ ਸਦਾ ਹੀ ਭਗਤਾਂ ਦੀ ਲਾਜ ਪਤ ਰੱਖਦਾ ਆਇਆ ਹੈ। ਕਹਿੰਦੇ ਧੁਰ ਤੂੰ ਰੱਖਦਾ ਆਇਆ, ਤੂੰ ਮੁੱਢ ਕਦੀਮ ਤੋਂ ਹੀ ਭਗਤਾਂ ਦੀ ਲਾਜ ਪਤ ਰੱਖਦਾ ਆਇਆ ਹੈ। ਕਹਿੰਦੇ ਪ੍ਰਹਿਲਾਦ ਜਨ ਤੁਧ ਰਾਖ ਲਏ ਹਰਿ ਜੀਉ ਹਰਣਾਖਸ ਮਾਰ ਪਚਾਇਆ। ਪ੍ਰਹਿਲਾਦ ਜਨ ਤੁਧ ਰਾਖ ਲਏ ਹਰਿ ਜੀਉ, ਅਰਥਾਤ ਕਿ ਹਰੀ ਪਰਮੇਸ਼ਰ ਜੀਓ, ਸਤਯੁਗ ਦੇ ਭਗਤ ਪ੍ਰਹਿਲਾਦ ਜੀ ਵੀ ਤੁਸੀਂ ਰੱਖ ਲਏ ਸਨ, ਬਚਾ ਲਏ ਸਨ। ਅਤੇ ਹਰਣਾਖਸ ਮਾਰ ਪਚਾਇਆ, ਅਰਥਾਤ ਕਿ ਉਹਨਾਂ ਦੇ ਪਿਤਾ ਦੈਂਤ ਹਰਣਾਖਸ ਨੂੰ ਮਾਰ ਕੇ ਨਾਸ਼ ਕਰ ਦਿੱਤਾ ਸੀ। ਕਹਿੰਦੇ ਗੁਰਮੁਖਾਂ ਨੂੰ ਪਰਤੀਤ ਹੈ ਹਰਿ ਜੀਉ ਮਨਮੁਖ ਭਰਮ ਭੁਲਾਇਆ। ਗੁਰਮੁਖਾਂ ਨੂੰ ਪ੍ਰਤੀਤ ਹੈ ਹਰਿ ਜੀਉ, ਹੇ ਹਰੀ ਪਰਮੇਸ਼ਰ ਜੀਓ, ਗੁਰਮੁਖਾਂ ਨੂੰ ਤੇ ਤੁਹਾਡੇ ਚਰਨਾਂ ਤੇ ਪ੍ਰਤੀਤੀ ਹੈ, ਭਰੋਸਾ ਹੈ, ਯਕੀਨ ਹੈ, ਵਸਾਹ ਹੈ ਕਿ ਪਾਤਸ਼ਾਹ ਜੀ ਸਾਡੀ ਰਾਖੀ ਕਰਨਗੇ। ਪਰੰਤੂ ਜਿਹੜੇ ਮਨਮੁਖ ਨੇ ਨਾ ਮਹਾਰਾਜ ਕਹਿੰਦੇ ਮਨਮੁਖ ਭਰਮ ਭੁਲਾਇਆ, ਆਪ ਹੁਦਰੇ ਜਾਂ ਨਗੁਰਿਆਂ ਨੂੰ, ਭੁੱਲੜਾਂ ਨੂੰ ਤੁਸੀਂ ਆਪ ਹੀ ਭਰਮਾਂ ਦੇ ਵਿੱਚ ਭੁਲਾਇਆ ਹੋਇਆ ਹੈ, ਉਹਨਾਂ ਨੂੰ ਤੁਹਾਡੇ ਚਰਨਾਂ ਤੇ ਵਸਾਹ ਨਹੀਂ, ਭਰੋਸਾ, ਯਕੀਨ ਨਹੀਂ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਰ ਜੀ ਇਹ ਤੇਰੀ ਵਡਿਆਈ, ਭਗਤਾ ਕੀ ਪੈਜ ਰੱਖ ਤੋ ਸੁਆਮੀ, ਭਗਤ ਤੇਰੀ ਸਰਣਾਏ। ਰਹਾਉ। ਹਰ ਜੀ ਇਹ ਤੇਰੀ ਵਡਿਆਈ, ਅਰਥਾਤ ਕਿ ਹਰੀ ਪਰਮੇਸ਼ਰ ਜੀਓ, ਇਹ ਤੁਹਾਡੀ ਹੀ ਵਡਿਆਈ ਹੈ, ਤੁਹਾਡੀ ਹੀ ਬਜ਼ੁਰਗੀ ਹੈ ਕਿ ਭਗਤਾ ਕੀ ਪੈਜ ਰੱਖ ਤੂੰ ਸੁਆਮੀ, ਤੁਸੀਂ ਆਪਣੇ ਭਗਤਾਂ ਦੀ ਲਾਜ ਪਤ ਰੱਖਣੀ ਕਰੋ ਹੇ ਮਾਲਕ ਜੀ, ਹੇ ਸੁਆਮੀ ਜੀ, ਭਗਤ ਤੇਰੀ ਸਰਣਾਈ, ਤੇ ਅਸੀਂ ਭਗਤ ਤੁਹਾਡੀ ਸ਼ਰਨ ਦੇ ਵਿੱਚ ਆਏ ਹੋਏ ਹਾਂ, ਤੁਹਾਡੇ ਚਰਨਾਂ ਦੇ ਵਿੱਚ ਪਏ ਹੋਏ ਹਾਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਭਗਤਾ ਨੂੰ ਜਮ ਜੋਹਿ ਨਾ ਸਾਕੈ, ਕਾਲ ਨਾ ਨੇੜਾ ਜਾਈ।
ਕੇਵਲ ਰਾਮ ਨਾਮ ਮਨ ਵਸਿਆ ਨਾਮੇ ਹੀ ਮੁਕਤ ਪਾਈ। ਭਗਤਾ ਨੋ ਜਮ ਜੋਹਿ ਨਾ ਸਾਕੈ। ਮਹਾਰਾਜ ਕਹਿੰਦੇ ਭਗਤਾਂ ਨੂੰ ਜਮਦੂਤ ਤੱਕ ਵੀ ਨਹੀਂ ਸਕਦਾ ਮਾਰਨ ਵਾਲੀ ਤੱਕਣੀ ਦੇ ਨਾਲ। ਕਾਲ ਨਾ ਨੇੜਾ ਜਾਈ, ਤੇ ਨਾ ਹੀ ਮਹਾਰਾਜ ਕਹਿੰਦੇ ਕਾਲ ਅਥਵਾ ਮੌਤ ਭਗਤਾਂ ਦੇ ਨੇੜੇ ਹੀ ਜਾ ਸਕਦੀ ਹੈ। ਕਹਿੰਦੇ ਕੇਵਲ ਰਾਮ ਨਾਮ ਮਨ ਵਸਿਆ, ਤੇ ਕੇਵਲ ਤੇ ਕੇਵਲ ਇੱਕ ਰਾਮ ਜੀ ਦਾ ਨਾਮ ਹੀ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੀ ਭਗਤਾਂ ਦੇ ਮਨ ਦੇ ਵਿੱਚ ਵਸਿਆ ਹੋਇਆ ਹੈ। ਔਰ ਉਹ ਇਸੇ ਨਾਮ ਦੇ ਸਦਕਾ ਹੀ ਮਹਾਰਾਜ ਕਹਿੰਦੇ ਨਾਮੇ ਹੀ ਮੁਕਤ ਪਾਈ, ਨਾਮ ਦੇ ਸਦਕਾ ਹੀ ਮੁਕਤੀ ਅਥਵਾ ਗਤੀ ਪਾਉਣੀ ਕਰਦੇ ਹਨ। ਕਹਿੰਦੇ ਰਿੱਧ ਸਿੱਧ ਸਭ ਭਗਤਾਂ ਚਰਣੀ ਲਾਗੀ ਗੁਰ ਕੈ ਸਹਿਜ ਸੁਭਾਈ। ਤੇ ਰਹੀ ਗੱਲ ਰਿੱਧੀਆਂ ਸਿੱਧੀਆਂ ਦੀ, ਕਰਾਮਾਤੀ ਸ਼ਕਤੀਆਂ ਦੀ, ਮਹਾਰਾਜ ਕਹਿੰਦੇ ਸਾਰੀਆਂ ਰਿੱਧੀਆਂ ਤੇ ਸਿੱਧੀਆਂ ਭਗਤਾਂ ਦੇ ਚਰਨੀ ਲੱਗਦੀਆਂ ਹਨ। ਔਰ ਗੁਰ ਕੈ ਸਹਿਜ ਸੁਭਾਈ, ਕਿਵੇਂ ਲੱਗਦੀਆਂ ਨੇ? ਗੁਰੂ ਮਹਾਰਾਜ ਜੀਆਂ ਦੇ ਸਹਿਜ ਪ੍ਰੇਮ ਦੇ ਸਦਕਾ ਰਿੱਧੀਆਂ ਸਿੱਧੀਆਂ ਭਗਤਾਂ ਦੇ ਚਰਨੀ ਲੱਗਦੀਆਂ ਹਨ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮਨ ਮੁਖਾਂ ਨੂੰ ਪਰਤੀਤ ਨ ਆਵੀ ਅੰਤਰ ਲੋਭ ਸੁਆਓ। ਗੁਰਮੁਖੇ ਹਿਰਦਾ ਸ਼ਬਦ ਨ ਭੇਦਿਓ ਹਰ ਨਾਮ ਨ ਲਾਗਾ ਭਾਉ। ਮਨ ਮੁਖਾਂ ਨੂੰ ਪਰਤੀਤ ਨ ਆਵੀ। ਮਹਾਰਾਜ ਕਹਿੰਦੇ ਜਿਹੜੇ ਮਨਮੁਖ ਨੇ, ਆਪ ਹੁਦਰੇ ਨਗੁਰੇ ਜਾਂ ਭੁੱਲੜ, ਉਹਨਾਂ ਨੂੰ ਮਹਾਰਾਜ ਦੇ ਚਰਨਾਂ ਤੇ ਪ੍ਰਤੀਤ ਜਾਂ ਭਰੋਸਾ ਆਉਂਦਾ ਹੀ ਨਹੀਂ। ਕਿਉਂਕਿ ਪਾਤਸ਼ਾਹ ਕਹਿੰਦੇ ਅੰਤਰ ਲੋਭ ਸੁਆਓ, ਉਹਨਾਂ ਦੇ ਅੰਦਰ ਲੋਭ ਜੋ ਹੈ, ਲਾਲਚ ਜੋ ਹੈ, ਸੁਆਓ ਅਰਥਾਤ ਖੁਦਗਰਜੀ ਹੈ ਜਾਂ ਸਵਾਰਥ ਹੈ। ਕਹਿੰਦੇ ਗੁਰਮੁਖੇ ਹਿਰਦਾ ਸ਼ਬਦ ਨਾ ਭੇਦਿਓ, ਅਰਥਾਤ ਕਿ ਉਹਨਾਂ ਨੇ ਗੁਰਮੁਖ ਹੋ ਕੇ ਮਹਾਰਾਜ ਕਹਿੰਦੇ ਆਪਣੇ ਹਿਰਦੇ ਨੂੰ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੁਆਰਾ ਭੇਦਣਾ ਹੀ ਨਹੀਂ ਕੀਤਾ, ਵਿੰਨਣਾ ਹੀ ਨਹੀਂ ਕੀਤਾ ਜਿਹੜੇ ਮਨਮੁਖ ਨੇ। ਕਹਿੰਦੇ ਹਰ ਨਾਮ ਨਾ ਲਾਗਾ ਭਾਉ, ਸੋ ਇਸੇ ਕਰਕੇ ਹਰੀ ਪਰਮੇਸ਼ਰ ਦੇ ਨਾਮ ਦੇ ਨਾਲ ਉਹਨਾਂ ਦਾ ਭਾਉ ਅਥਵਾ ਪ੍ਰੇਮ ਲੱਗਾ ਹੀ ਨਹੀਂ। ਕਹਿੰਦੇ ਕੋੜ ਕਪਟ ਪਾਜ ਲਹਿ ਜਾਸੀ ਮਨਮੁਖ ਫੀਕਾ ਅਲਾਓ। ਕੂੜ ਕਪਟ ਪਾਜ ਲਹਿ ਜਾਸੀ, ਅਰਥਾਤ ਕਿ ਉਹਨਾਂ ਦੇ ਮਨ ਤੋਂ ਕੂੜ ਅਰਥਾਤ ਕਿ ਝੂਠ ਅਥਵਾ ਕਪਟ ਭਾਵ ਕਿ ਫਰੇਬ ਦਾ ਪਾਜ ਹੈ ਨਾ ਜਿਹੜਾ ਮੁਲੰਮਾ ਹੈ, ਜਿਹੜਾ ਛਾੜ ਚੜਾਇਆ ਉਹਨਾਂ ਨੇ, ਉਹ ਲਹਿ ਜਾਂਦਾ ਹੈ। ਔਰ ਮਨਮੁਖ ਫੀਕਾ ਆਲਾਓ, ਮਹਾਰਾਜ ਕਹਿੰਦੇ ਮੂਰਖਾਂ ਦਾ ਜਿਹੜਾ ਅਲਾਓ ਹੈ, ਬੋਲ ਬਚਨ ਹੈ, ਉਹ ਫਿੱਕਾ ਹੈ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਭਗਤਾ ਵਿੱਚ ਆਪ ਵਰਤਦਾ ਪ੍ਰਭ ਜੀ ਭਗਤੇ ਹੋ ਤੂੰ ਜਾਤਾ।
ਮਾਇਆ ਮੋਹ ਸਭ ਲੋਕ ਹੈ ਤੇਰੀ, ਤੂੰ ਏਕੋ ਪੁਰਖ ਵਿਧਾਤਾ। ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ। ਮਹਾਰਾਜ ਕਹਿੰਦੇ ਉਹ ਮਾਲਕ ਜੀ, ਸੁਆਮੀ ਜੀ ਆਪ ਹੀ ਵਰਤਦਾ ਹੈ ਭਗਤਾਂ ਦੇ ਵਿੱਚ ਵੀ। ਔਰ ਭਗਤੀ ਹੋ ਤੂੰ ਜਾਤਾ, ਅਰਥਾਤ ਕਿ ਭਗਤਾਂ ਨੇ ਭਗਤੀ ਦੇ ਪਰਥਾਏ ਹੀ ਤੈਨੂੰ ਜਾਣਨਾ ਕੀਤਾ ਹੈ, ਜਾਂ ਫਿਰ ਭਗਤਾਂ ਦੇ ਸਦਕਾ ਹੀ ਤੂੰ ਜਾਣਿਆ ਜਾਂਦਾ ਹੈ ਜਗਤ ਦੇ ਵਿੱਚ। ਕਹਿੰਦੇ ਮਾਇਆ ਮੋਹ ਸਭ ਲੋਕ ਹੈ ਤੇਰੀ, ਹਰੀ ਪਰਮੇਸ਼ਰ ਜੀ, ਜਿੰਨੀ ਵੀ ਤੇਰੀ ਲੋਕਾਈ ਹੈ ਨਾ, ਦੁਨੀਆ, ਕੁਦਰਤ, ਕਾਇਨਾਤ, ਸ੍ਰਿਸ਼ਟੀ ਜਾਂ ਪ੍ਰਕਿਰਤੀ ਹੈ, ਇਹ ਮਾਇਆ ਦੇ ਮੋਹ ਦੇ ਵਿੱਚ ਗਲਤਾਨ ਹੈ। ਮਹਾਰਾਜ ਕਹਿੰਦੇ ਤੂੰ ਏਕੋ ਪੁਰਖ ਵਿਧਾਤਾ, ਔਰ ਕੇਵਲ ਤੇ ਕੇਵਲ ਤੂੰ ਇੱਕੋ ਇੱਕ ਵਿਧਾਤਾ ਪੁਰਖ ਹੈ, ਪ੍ਰਕਿਰਤੀ ਦੇ ਵਿਧਾਨ ਨੂੰ ਰਚਣੇ ਵਾਲਾ, ਸ੍ਰਿਸ਼ਟੀ ਦੇ ਨੇਮਾਂ ਨੂੰ ਘੜਨੇ ਵਾਲਾ ਅਕਾਲ ਪੁਰਖ ਹੈ। ਸੋ ਮਹਾਰਾਜ ਕਹਿੰਦੇ ਹਉਮੈ ਮਾਰ ਮਨਸਾ ਮਨਹਿ ਸਮਾਣੀ, ਗੁਰ ਕੈ ਸ਼ਬਦ ਪਛਾਤਾ। ਹਉਮੈ ਮਾਰ ਮਨਸਾ ਮਨਹਿ ਸਮਾਣੀ, ਜਿਨ੍ਹਾਂ ਨੇ ਆਪਣੇ ਅੰਦਰ ਦੀ ਹਉਮੈ ਅਥਵਾ ਹੰਗਤਾ ਮਮਤਾ ਨੂੰ ਮਾਰਨਾ ਕੀਤਾ, ਔਰ ਮਨਸਾ ਮਨਹਿ ਸਮਾਣੀ, ਜਿਨ੍ਹਾਂ ਦੇ ਮਨ ਦੀ ਮਨਸ਼ਾ ਜਾਂ ਮਨ ਦੀ ਇੱਛਾ ਮਨ ਦੇ ਵਿੱਚ ਹੀ ਸਮਾ ਕੇ ਰਹਿ ਗਈ, ਗਵਾਚ ਕੇ ਰਹਿ ਗਈ, ਇੱਕ ਵੀ ਇੱਛਾ ਬਕਾਇਆ ਨਾ ਰਹਿ ਗਈ। ਕਹਿੰਦੇ ਗੁਰ ਕੈ ਸ਼ਬਦ ਪਛਾਤਾ, ਉਹਨਾਂ ਨੇ ਮਹਾਰਾਜ ਕਹਿੰਦੇ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ ਤੁਹਾਨੂੰ ਪਛਾਣਨਾ ਕੀਤਾ ਹੈ। ਸੋ ਅੱਗੋਂ ਆਪਣੇ ਬਚਨ ਦੇ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਅਚਿੰਤ ਕੰਮ ਕਰਹਾ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਗੁਰ ਪ੍ਰਸਾਦ ਸਦਾ ਮਨ ਵਸਿਆ, ਸਭ ਕਾਜ ਸਵਾਰਨ ਹਾਰਾ। ਅਚਿੰਤ ਕੰਮ ਕਰਹਾ ਪ੍ਰਭ ਤਿਨ ਕੇ, ਸੁਤੇ ਸਿੱਧੀ ਮਹਾਰਾਜ ਕਹਿੰਦੇ ਪ੍ਰਭੂ ਪਰਮੇਸ਼ਰ ਜੀ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਸਾਰੇ ਕੰਮ ਕਰੀ ਜਾਂਦੇ ਹਨ। ਕਿਹਨਾਂ ਦੇ? ਜਿਨ ਹਰ ਕਾ ਨਾਮ ਪਿਆਰਾ, ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਹਰੀ ਪਰਮੇਸ਼ਰ ਦਾ ਨਾਮ ਪਿਆਰਾ ਲੱਗਦਾ ਹੈ, ਉਹਨਾਂ ਦੇ ਭਾਈ ਸਾਰੇ ਕਾਰਜ ਗੁਰੂ ਮਹਾਰਾਜ ਹਰੀ ਪਰਮੇਸ਼ਰ ਆਪ ਹੀ ਕਰੀ ਜਾਂਦੇ ਹਨ। ਕਹਿੰਦੇ ਗੁਰ ਪ੍ਰਸਾਦ ਸਦਾ ਮਨ ਵਸਿਆ, ਸਭ ਕਾਜ ਸਵਾਰਨ ਹਾਰਾ। ਤੇ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਹਰੀ ਪਰਮੇਸ਼ਰ ਸਦੀਵੀ ਤੌਰ ਤੇ ਉਹਨਾਂ ਦੇ ਮਨ 'ਚ ਵਸ ਜਾਂਦਾ ਹੈ। ਕਿਹੜਾ ਹਰੀ ਪਰਮੇਸ਼ਰ? ਜਿਹੜਾ ਮਹਾਰਾਜ ਕਹਿੰਦੇ ਸਭ ਕਾਜ ਸਵਾਰਨ ਹਾਰਾ, ਗੁਰਮੁਖਾਂ ਦੇ ਸਾਰੇ ਕਾਰਜਾਂ ਨੂੰ ਸਵਾਰਨ ਦੇ ਸਮਰੱਥ ਹੈ। ਕਹਿੰਦੇ ਉਹਨਾਂ ਕੀ ਰੀਸ ਕਰੇ ਸੋ ਵਿਗੁਚੈ, ਜਿਨ ਹਰ ਪ੍ਰਭ ਹੈ ਰਖਵਾਰਾ। ਉਹਨਾਂ ਕੀ ਰੀਸ ਕਰੇ ਸੋ ਵਿਗੁਚੈ, ਅਰਥਾਤ ਕਿ ਜਿਹੜੇ ਵੀ ਮਨਮੁਖ ਜੀਵ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੀ ਰੀਸ ਕਰਦੇ ਹਨ, ਉਹ ਵਿਗੁਚੈ ਅਰਥਾਤ ਖੁਆਰ ਹੁੰਦੇ ਹਨ। ਕਿਹਨਾਂ ਗੁਰਮੁਖਾਂ ਦੀ? ਕਹਿੰਦੇ ਜਿਨ ਹਰ ਪ੍ਰਭ ਹੈ ਰਖਵਾਰਾ, ਉਹ ਹਰੀ ਪ੍ਰਭੂ ਜਿਨ੍ਹਾਂ ਗੁਰਮੁਖਾਂ ਦਾ ਆਪ ਰਖਵਾਲਾ ਹੈ ਨਾ, ਜਿਹੜੇ ਉਹਨਾਂ ਦੀ ਰੀਸ ਕਰਦੇ ਨੇ ਉਹ ਖੁਆਰ ਹੁੰਦੇ ਹਨ ਭਾਈ। ਸੋ ਅੱਗੋਂ ਆਪਣੇ ਬਚਨ ਦੇ ਛੇਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਬਿਨ ਸਤਿਗੁਰ ਸੇਵੇ ਕਿਨੈ ਨਾ ਪਾਇਆ, ਮਨਮੁਖ ਭੌਕ ਮੋਏ ਬਿਲ ਲਾਈ।
ਆਵਹਿ ਜਾਵਹਿ ਠੌਰ ਨ ਪਾਵਹਿ ਦੁਖ ਮਹਿ ਦੁਖ ਸਮਾਈ। ਬਿਨ ਸਤਿਗੁਰ ਸੇਵੇ ਕਿਨੈ ਨ ਪਾਇਆ। ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਤੋਂ ਬਗੈਰ ਅੱਜ ਤੋੜੀ ਕਿਸੇ ਨੇ ਵੀ ਹਰੀ ਪਰਮੇਸ਼ਰ ਨੂੰ ਪਾਇਆ ਨਹੀਂ। ਮਨਮੁਖ ਭੌਂਕ ਮੋਏ ਬਿਲ ਲਾਈ। ਰਹੀ ਗੱਲ ਮਨਮੁਖਾਂ ਦੀ, ਮਹਾਰਾਜ ਕਹਿੰਦੇ ਉਹ ਆਪ ਹੁਦਰੇ ਤੇ ਭੌਂਕ ਭੌਂਕ ਕੇ ਮਰ ਗਏ, ਵਿਲਕ ਵਿਲਕ ਕੇ ਮਰ ਗਏ। ਕਹਿੰਦੇ ਆਵਹਿ ਜਾਵਹਿ ਠੌਰ ਨ ਪਾਵਹਿ ਦੁਖ ਮਹਿ ਦੁਖ ਸਮਾਈ। ਆਉਂਦੇ ਜਾਂਦੇ ਰਹਿੰਦੇ ਨੇ, ਉਹ ਜੰਮਦੇ ਮਰਦੇ ਰਹਿੰਦੇ ਨੇ, ਟਿਕਣਾ ਪਾਉਂਦੇ ਨਹੀਂ, ਟਿਕਾਣਾ ਪਾਉਂਦੇ ਨਹੀਂ। ਦੁੱਖ ਮਹਿ ਦੁੱਖ ਸਮਾਈ, ਉਹ ਦੁੱਖਾਂ ਹੀ ਦੁੱਖਾਂ ਦੇ ਵਿੱਚ ਸਮਾਏ ਰਹਿੰਦੇ ਹਨ। ਕਹਿੰਦੇ ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ ਸਹਜੇ ਸਾਚ ਸਮਾਈ। ਜੇਕਰ ਕੋਈ ਗੁਰਮੁਖ ਗੁਰੂ ਪਿਆਰਾ ਹੋਵੇ ਤੇ ਉਹ ਨਾਮ ਰੂਪੀ ਅੰਮ੍ਰਿਤ ਨੂੰ ਪੀਣਾ ਕਰਦਾ ਹੈ ਅੰਦਰੋਂ ਅੰਤਸ਼ਕਰਨ ਦੇ ਵਿੱਚੋਂ। ਔਰ ਮਹਾਰਾਜ ਕਹਿੰਦੇ ਸਹਜੇ ਸਾਚ ਸਮਾਈ, ਤੇ ਸੁਤੇ ਸੇਧੀ ਸੱਚ ਦੇ ਵਿੱਚ ਸਮਾ ਜਾਂਦੇ ਹਨ, ਜਾਂ ਫਿਰ ਸਹਿਜ ਦੇ ਧਾਰਨੀ ਹੋ ਕੇ ਸੱਚ ਦੇ ਦੁਆਰਾ ਹਰੀ ਚ ਲੀਨ ਹੋ ਜਾਂਦੇ ਹਨ। ਸੋ ਅੱਗੋਂ ਆਪਣੇ ਬਚਨ ਦੇ ਸਤਵੇਂ ਪਦੇ ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਬਿਨ ਸਤਿਗੁਰ ਸੇਵੇ ਜਨਮ ਨ ਛੋਡੈ, ਜੇ ਅਨੇਕ ਕਰਮ ਕਰੈ ਅਧਿਕਾਈ। ਵੇਦ ਪੜ੍ਹੈ ਤੈ ਵਾਦ ਵਖਾਣੈ, ਬਿਨ ਹਰ ਪਤ ਗਵਾਈ। ਬਿਨ ਸਤਿਗੁਰ ਸੇਵੇ ਜਨਮ ਨ ਛੋਡੈ। ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਤੋਂ ਬਗੈਰ ਭਾਈ ਜੰਮਣ ਮਰਨ ਛੱਡਦਾ ਨਹੀਂ, ਚੁਰਾਸੀ ਕੱਟੀ ਨਹੀਂ ਜਾਂਦੀ। ਜੇ ਅਨੇਕ ਕਰਮ ਕਰੇ ਅਧਿਕਾਈ, ਜੇਕਰ ਚਾਹੇ ਬੇਸ਼ੱਕ ਮਹਾਰਾਜ ਕਹਿੰਦੇ ਕੋਈ ਜੀਵ ਅਨੇਕਾਂ ਹੀ ਕਰਮ ਕਾਂਡ ਕਰਦਾ ਫਿਰੇ, ਬਹੁਤ ਬੇਸ਼ੁਮਾਰ ਕਰਮ ਕਾਂਡ ਕਰਦਾ ਫਿਰੇ ਬੇਸ਼ੱਕ। ਕਿਹੜੇ ਕਰਮ ਕਾਂਡ? ਕਹਿੰਦੇ ਵੇਦ ਪੜ੍ਹੈ ਤੈ ਵਾਦ ਵਖਾਣੈ, ਬਿਨ ਹਰ ਪਤ ਗਵਾਈ। ਬੇਸ਼ੱਕ ਉਹ ਵੇਦਾਂ ਨੂੰ ਵੀ ਪੜ੍ਹਦਾ ਫਿਰੇ ਤੇ ਵਾਦਾਂ ਅਰਥਾਤ ਜੰਗਾਂ ਯੁੱਧਾਂ ਦਾ ਵਖਿਆਣ ਕਰਦਾ ਫਿਰੇ, ਪਰੰਤੂ ਮਹਾਰਾਜ ਕਹਿੰਦੇ ਬਿਨ ਹਰ ਪਤ ਗਵਾਈ, ਹਰੀ ਪਰਮੇਸ਼ਰ ਤੋਂ ਬਗੈਰ ਉਹ ਇੱਜ਼ਤ ਪਤ ਗਵਾ ਲੈਂਦੇ ਹਨ। ਕਹਿੰਦੇ ਸੱਚਾ ਸਤਿਗੁਰ ਸਾਚੀ ਜਿਸ ਬਾਣੀ, ਭਜ ਛੂਟੇ ਗੁਰ ਸਰਣਾਈ। ਸੱਚਾ ਸਤਿਗੁਰ ਸਾਚੀ ਜਿਸ ਬਾਣੀ, ਉਹ ਸਤਿਗੁਰੂ ਪਾਤਸ਼ਾਹ ਵੀ ਸੱਤ ਸਰੂਪ ਹਨ, ਸੱਚੇ ਹਨ। ਕਿਹੜੇ ਸਤਿਗੁਰੂ? ਜਿਨ੍ਹਾਂ ਦੀ ਬਾਣੀ ਵੀ ਮਹਾਰਾਜ ਕਹਿੰਦੇ ਸੱਚੀ ਹੈ। ਭਜ ਛੂਟੇ ਗੁਰ ਸਰਣਾਈ, ਤੇ ਜੀਵ ਐਸੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸ਼ਰਨ ਦੇ ਵੱਲ ਭੱਜ ਕੇ ਛੁੱਟ ਗਏ, ਜਾਂ ਫਿਰ ਉਸ ਦਾ ਭਜਨ ਕਰਕੇ ਛੁੱਟ ਗਏ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਅੱਠਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜੈਨ ਹਰ ਮਨ ਵਸਿਆ ਸੇ ਦਰ ਸਾਚੇ ਦਰ ਸਾਚੈ ਸਚਿਆਰਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਏ ਨ ਮੇਟਣ ਹਾਰਾ।
ਜਿਨ ਹਰ ਮਨ ਵਸਿਆ ਸੇ ਦਰ ਸਾਚੇ। ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਮਨ ਦੇ ਵਿੱਚ ਉਹ ਹਰੀ ਪਰਮੇਸ਼ਰ ਵਸ ਗਿਆ, ਸੇ ਦਰ ਸਾਚੇ, ਹਰੀ ਪਰਮੇਸ਼ਰ ਦੇ ਦਰ ਤੇ ਵੀ ਉਹੀ ਗੁਰਮੁਖ ਗੁਰੂ ਪਿਆਰੇ ਸੱਚੇ ਹਨ ਭਾਈ। ਦਰ ਸਾਚੈ, ਸਚਿਆਰਾ ਤੇ ਸੱਚੇ ਦੇ ਦਰ ਤੇ ਕੇਵਲ ਉਹੀ ਸਚਿਆਰ ਹਨ, ਸੱਚ ਦੇ ਧਾਰਨੀ ਹਨ। ਕਹਿੰਦੇ ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਏ ਨਾ ਮੇਟਣ ਹਾਰਾ। ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੀ ਸੋਭਾ, ਜਸ, ਕੀਰਤੀ, ਮਹਿਮਾ ਹਰੇਕ ਜੁਗ ਜੁਗ ਦੇ ਅੰਦਰ ਹੁੰਦੀ ਹੈ ਔਰ ਉਹਨਾਂ ਦੀ ਸੋਭਾ ਨੂੰ ਮਹਾਰਾਜ ਕਹਿੰਦੇ ਕੋਈ ਮੇਟਣ ਦੇ ਸਮਰੱਥ ਵੀ ਨਹੀਂ। ਕਹਿੰਦੇ ਨਾਨਕ ਤਿਨ ਕੈ ਸਦ ਬਲਿਹਾਰੈ ਜਿਨ ਹਰ ਰਾਖਿਆ ਉਰ ਧਾਰਾ। ਨਾਨਕ ਤਿਨ ਕੈ ਸਦ ਬਲਿਹਾਰੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਤੋਂ ਅਸੀਂ ਸਦਾ ਹੀ ਬਲਿਹਾਰ ਜਾਂਦੇ ਹਾਂ, ਸਦਕੇ ਕੁਰਬਾਨ ਜਾਂਦੇ ਹਾਂ, ਵਾਰਨੇ ਜਾਂਦੇ ਹਾਂ। ਕਿਹਨਾਂ ਤੋਂ? ਜਿਨ ਹਰ ਰਾਖਿਆ ਔਰ ਧਾਰਾ, ਜਿਨ੍ਹਾਂ ਨੇ ਹਰੀ ਪਰਮੇਸ਼ਰ ਨੂੰ ਹਰ ਥਾਂ ਵਿਆਪਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਪਣੇ ਉਰ ਦੇ ਵਿੱਚ ਧਾਰਨ ਕਰਕੇ ਰੱਖਿਆ, ਆਪਣੇ ਹਿਰਦੇ ਦੇ ਵਿੱਚ ਟਿਕਾ ਕੇ ਰੱਖਿਆ ਹੈ। ਕਹਿੰਦੇ ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੈ ਸਚਿਆਰਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਏ ਨ ਮੇਟਣ ਹਾਰਾ। ਨਾਨਕ ਤਿਨ ਕੈ ਸਦ ਬਲਿਹਾਰੈ ਜਿਨ ਹਰ ਰਾਖਿਆ ਉਰ ਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।